ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਦੇ ਭਾਅ ਜਿਹੜੇ ਤੁਹਾਨੂੰ ਵਿਖਾਉਣੇ ਆ, ਚੰਗੇ ਮੁੱਲ ਵੀ ਤੁਹਾਨੂੰ ਦਿਖਾਵਾਂਗੇ ਤੇ ਅੱਜ ਜ਼ਿਆਦਾ ਤੁਹਾਨੂੰ ਛੋਟੇ ਮੁੱਲ ਹੀ ਤੁਹਾਨੂੰ ਦਿਖਾਉਣੇ ਆ, ਨਿੱਕੇ ਨਿੱਕੇ ਮੁੱਲ ਅੱਜ ਜਿਹੜੇ ਤੁਹਾਨੂੰ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਕੁਝ ਮਾਲ ਜਿਹੜਾ ਅੱਜ ਆਉਣ ਤੋਂ ਪਹਿਲਾਂ ਹੀ ਜਿਹੜਾ ਨਿਕਲ ਗਿਆ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਬਾਬੇ ਨਾਨਕ ਦੀ ਕਿਰਪਾ ਜੇ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦੇ ਕਰੇ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ।
ਹਾਂਜੀ, ਠੀਕ ਆ। ਤੇ ਲਾਗੇ ਮਾਲੇਵਾਲ ਦਾ ਪੁੱਲ ਨਾ, ਤੇ ਫਤਿਹਗੜ੍ਹ ਚੂੜੀਆਂ ਵੀ ਲੱਗ ਗਈ ਆ।
ਹਾਂਜੀ। ਮਾਲੇਵਾਲ ਦਾ ਪੁਲ ਲਾਗੇ ਹੀ ਆ। ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ, ਇਕਿਆਸੀ ਨੌ ਪੰਜਾਹ ਉਣੰਜਾ ਪੰਜ ਪੰਜਾਹ।
ਠੀਕ ਆ, ਠੀਕ ਆ।
ਵੱਛੀਆਂ ਦੇ ਹੀ ਆਪਣੇ ਕੋਲ ਅੱਜ ਜ਼ਿਆਦਾ ਤੇ ਚਾਰ ਵੱਛੀਆਂ ਵੇਚੀਆਂ, ਵਿੱਚੋਂ ਛੇ ਪਸ਼ੂ ਤੁਹਾਨੂੰ ਦਿਖਾਵਾਂਗੇ।
ਅੱਛਾ, ਠੀਕ ਹੈ, ਛੇ ਤੋਂ ਵੱਧ ਹੀ ਗਿਆ ਉਤਰਾ ਵੈਸੇ।
ਇਸ ਟਾਈਮ ਛੇ ਤੋਂ ਵੱਧ ਹੀ ਆ, ਛੇ ਦਿਖਾਉਂਦੇ ਹੁਣ ਤੇ ਕੁਝ ਵਿੱਚ ਮਾਲ ਵੇਚ ਗਿਆ, ਲੈ ਗਏ ਆ।
ਠੀਕ ਆ। ਅੱਛਾ, ਤੇ ਅੱਜ ਨਿੱਕੇ ਨਿੱਕੇ ਭਾਅ ਵੀ ਹੈਗੇ ਆ।
ਹਾਂਜੀ। ਨਿੱਕੇ ਨਿੱਕੇ ਭਾਅ ਹੈਗੇ ਅੱਜ, ਗਿਫਟ ਵੀ ਹੈਗੇ।
ਕਿੰਨੇ ਤੋਂ ਸ਼ੁਰੂ ਅੱਜ ਫਿਰ?
ਅੱਜ ਤੇਰਾਂ ਹਜ਼ਾਰ ਤੋਂ ਵੈੜ ਸ਼ੁਰੂ ਆ।
ਸੱਜਰ ਕੇ ਤੋਕੜ?
ਸੱਜਰ ਸੱਜਰ।
ਸੱਜਰ ਤੇਰਾਂ ਹਜ਼ਾਰ ਤੋਂ।
ਹਾਂਜੀ। ਤੇ ਆਪਣੇ ਨਾ ਬਾਬਾ ਭਾਈ ਸ੍ਰੀ ਜੀ ਦਾ ਸ੍ਰੀ ਚੰਦ ਦਾ ਗੁਰਦੁਆਰਾ ਵਾ ਤੇ ਭਲਕੇ ਮੇਲਾ ਵਾ ਅਠਾਈ ਤਰੀਕ ਨੂੰ, ਤੇ ਫੌਜੀ ਫਾਰਮ ਵਾਲਿਆਂ ਵੱਲੋਂ ਖੁੱਲਾ ਸੱਦਾ, ਕਬੱਡੀ ਕੱਪ ਵੀ ਹੋਣਾ, ਜਿਹੜੇ ਵੀਰ ਕੋ ਪਹੁੰਚਿਆ ਜਾਵੇ ਪਹੁੰਚੇ।
ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂਜੀ
ਚਲੋ ਜ਼ਰੂਰ ਪਹੁੰਚਣਾ ਨਾ ਵੀਰ ਫਿਰ।
ਹਾਂਜੀ।
ਤੇ ਇਹ ਗੱਭਣ ਆ?
ਤੇ ਆ ਵੱਛੀ ਆਪਣੇ ਕੋ ਗੱਬਣ, ਗੱਬਣ ਜੇ, ਵੱਡੀ ਵੈੜ ਜੇ, ਵੀਹ ਕਿਲੋ ਵਾਲੀ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ। ਸੂਆ ਕਿੰਨਵਾਂ ਜੇ?
ਸੂਆ ਦੂਸਰਾ, ਘਰ ਵਾਲੇ ਦੇ ਪਹਿਲਣ ਕਹਿੰਦੇ ਅਸੀਂ ਦੂਜੇ ਕਰਦੇ ਆ।
ਦੋ। ਠੀਕ ਆ।
ਹਾਂਜੀ।
ਬਾਕੀ ਚੰਗੇ ਸੋਹਣੇ ਰੰਗ ਰੂਪ ਵਾਲੀ ਆ।
ਹਲੇ ਦੇਣ ਹਰਪ੍ਰੀਤ ਜੀ ਦਸ ਲੈ ਜੂਗੀ।
ਠੀਕ ਆ, ਦਸ ਦਿਨ ਜੇ ਖੜਦੀ ਆ ਤੇ ਚੰਗੀ ਭਰਨੀ ਆ,
ਰੁਕ ਪੁੱਤ ਰੁਕ। ਬਾਕੀ ਠੰਡੀ ਬੜੀ ਆ, ਇਧਰੋਂ ਨਾੜਾਂ ਨੂੜਾਂ ਦਿਖਾ ਦਿਓ, ਥਣ ਥਣ ਦਿਖਾ ਦਿਓ ਵੈੜ ਦਾ।
ਤੇ ਰੰਗ ਰੂਪ ਦੀ ਵੀ ਚੰਗੀ ਆ।
ਹਾਂ, ਦੇਖ ਸਕਦੇ ਜੀ,
ਠੀਕ ਆ ਜੀ, ਚਲੋ ਲੈ ਜਾਓ ਫਿਰ।
ਬਹੁਤ ਚੰਗੀ ਕੁਆਲਿਟੀ ਵਾਲੀ ਵੱਛੀ ਆ। ਇਹ ਦੋਵਾਂ ਤਿੰਨਾਂ ਭਾਤਾਂ ਦੀ ਆ ਹਰਪ੍ਰੀਤ ਜੀ ਵੈੜ, ਜਰਸੀ ਸਾਹੀਵਾਲ ਐਚ ਐਫ ਵਿੱਚ ਇਹ।
ਠੀਕ ਆ,
ਦੇਖੋ ਤੁਹਾਨੂੰ ਵੀ ਹੈਗਾ ਜੀ ਇਹਦਾ।
ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਕਿੰਨਾ ਰੱਖੀ ਆ ਹਰਪ੍ਰੀਤ ਭਾਜੀ?
ਜਾਇਜ਼ ਜਿਹਾ ਕਰ ਦਈਏ।
ਵੱਛੀ ਤੇ ਪੰਜਾਹ ਦੀ ਆ ਨਾ, ਪੰਜਾਹ ਕਰਨਾ ਹੋਵੇ ਵੱਛੀ ਇੱਕ ਪੰਜ ਸੌ ਰੁਪਈਆ ਛੋੜ ਕਰਾਂਗੇ, ਪੰਤਾਲੀ ਹਜ਼ਾਰ ਚੋਂ ਛੋੜ ਕਰਦਾ, ਸਾਢੇ ਚੁਤਾਲੀ ਦੀ ਵੈੜ ਦੇ ਦਾਂਗੇ।
ਹਾਂਜੀ, ਕਿੰਨੇ ਚੋਂ? ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਕੋ ਫੋਨ ਲਾਵੇ।
ਫੋਨ ਲਾਵੇ ਮੌਕੇ ਤੇ ਛੋੜ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਇਹ ਸੂਈ ਜੇ?
ਖੋਲੀ ਜਾਓ। ਹਾਂਜੀ, ਇਹ ਸੂਈ ਆ।
ਥਣ ਬੜਾ ਪਿਆਰਾ ਜੀ ਇਹਦੇ ਕੋਲ।
ਇਹ ਚੌਦਾਂ ਪੰਦਰਾਂ ਕਿਲੋ ਵਾਲੀ ਜਰਸੀ ਵੈੜ ਆ ਪੰਜਾਬ ਵਾਲੀ। ਤੇ ਚੱਡਾ ਵੇਖੋ, ਕੱਲ ਰਾਤ ਦੀ ਸੂਈ ਵੱਛੀ ਦਿੱਤੀ ਆ।
ਕਿੰਨੇ ਦਿਨ ਹੋ ਗਏ ਨਾ ਸੂਈ ਨੂੰ? ਅੱਛਾ, ਵੱਛੀ ਇਹਦੇ ਮਗਰ।
ਹਾਂਜੀ, ਇਹਦੇ ਕੋਲ ਬਾਰਾਂ ਕਿਲੋ ਬੌਲੀ ਕੰਡੇ ਵਾਲੀ ਆ।
ਤੋਰੋ ਫਿਰ ਇਹਨਾਂ ਵੀ।
ਤੇ ਵੱਛੀ ਨੂੰ ਥਣ ਲੱਗਾ ਗੁਲਾਬੀ ਕਾਹਨੂੰ ਗੱਲਾਂ।
ਬਾਕੀ ਫੌਜੀ ਫਾਰਮ ਤੇ ਜਦੋਂ ਵੀ ਆਈਦਾ ਰੌਣਕ ਲੱਗੀ ਰਹਿੰਦੀ ਆ, ਤੁਹਾਨੂੰ ਦਿਖਾਉਂਦੇ ਹੋਣੇ ਵੀਰ ਹੋਣਾ ਦੇ ਕੋਈ ਨਾ ਕੋਈ ਗਾਹਕ ਆਏ ਹੀ ਰਹਿੰਦੇ ਆ। ਆਹ ਦੇਖ,
ਠੰਡੀ ਬੜੀ, ਚਵਾਜੂ ਬਹੁਤ ਚੰਗਾ ਲੱਗਾ।
ਠੀਕ ਹੈ ਜੀ,
ਬਾਕੀ ਠੰਡੀ ਬੜੀ ਆ, ਬੱਚਾ ਛੱਡੋ ਨਾ ਛੱਡੋ।
ਠੀਕ ਹੈ। ਬਾਕੀ ਆਹ ਦੇਖ ਸਕਦੇ ਕਾਫੀ ਵੀਰ ਹੋਣੀ ਆਏ ਜਿਹੜੇ
ਕੈਮਰਾ ਘੁਮਾ ਦਿਓ ਮਾੜਾ ਜਿਹਾ।
ਤੇ ਚੱਲੇ। ਵੀਰ ਜੀ ਹੋਣੀ ਲਈ ਕੋਈ ਫਿਰ ਇਹਨਾਂ ਨੇ?
ਇਹਨਾਂ ਵੀਰਾਂ ਨੇ ਤਿੰਨ ਵੈੜਾਂ ਖੜੀਆਂ ਜੇ ਪਹਿਲਾਂ, ਵੱਛੀਆਂ ਦੇ ਵਾਧੇ ਤਿੰਨ ਇਹਨਾਂ ਲੱਲੀਆਂ ਲਾਤੀਆਂ ਵਾ।
ਅੱਛਾ ਅੱਛਾ, ਤੇ ਇਹਨਾਂ ਚੋਂ ਹੈ ਕੋਈ ਲਈ ਅਜੇ ਕਿ ਨਹੀਂ?
ਹਾਂਜੀ, ਤਿੰਨ ਮੈਂ ਲੱਲੀਆਂ ਇਹਨਾਂ ਚਲ ਗਈਆਂ, ਚਲ ਗਈਆਂ।
ਅੱਛਾ, ਤੇ ਅੱਛਾ ਉਹ ਚੱਲ ਗਈਆਂ ਵਾ ਤੇ ਹੁਣ ਜਿਹੜਾ ਵਾ ਪੈਸੇ ਪੂਸੇ ਦੇਣ ਆਏ ਆ।
ਹਾਂਜੀ ਹਾਂਜੀ, ਪੈਸੇ ਦੇਣ ਆਏ।
ਹੋਰ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਗਏ ਫਿਰ ਮਾਲ?
ਹਾਂਜੀ ਵੀਰ ਜੀ, ਚੱਲਿਆ।
ਠੀਕ ਹੈ, ਪਸੰਦ ਸੀ ਫਿਰ?
ਹਾਂਜੀ।
ਠੀਕ ਹੈ, ਚਲੋ ਪਹਿਲੀ ਵਾਰੀ ਆਏ ਕਿ ਅੱਗੇ ਵੀ ਖੜੀਆਂ ਕਿ?
ਨਹੀਂ, ਅੱਗੇ ਵੀ ਆਏ ਹਾਂ।
ਅੱਛਾ, ਅੱਗੇ ਵੀ ਆਏ ਤੇ ਹੁਣ ਦੁਬਾਰਾ ਫੇਰ ਆਏ ਜੀ ਲੈਣ।
ਇਹ ਵੇਚਣ ਵਾਲੇ ਵੀਰ ਵੇਚਣ ਲਈ ਖੜਦੇ ਆ।
ਅੱਛਾ ਅੱਛਾ, ਇਹ ਵੇਚਣ ਵਾਲੇ ਆ ਵੀਰ।
ਹਾਂਜੀ ਹਾਂਜੀ ਹਾਂਜੀ।
ਚਲੋ ਇਸ ਤਰ੍ਹਾਂ ਰਲ ਮਿਲ ਕੇ ਸਾਰਿਆਂ ਨੂੰ ਇੱਕ ਦੂਜੇ ਨਾਲ ਕੰਮ ਕਰਨਾ ਚਾਹੀਦਾ ਵਾ।
ਬਹੁਤ ਵਧੀਆ ਦੂਜਾ, ਅੱਗੇ ਵੀ ਖੜੀਆਂ ਵੀਰਾਂ ਕੋ, ਬਹੁਤ ਵਧੀਆ।
ਠੀਕ ਹੈ, ਠੀਕ ਹੈ।
ਰਲ ਮਿਲ ਕੇ ਹੀ ਆ।
ਵਧੀਆ ਨਿਕਲਿਆ ਪਹਿਲਾ ਮਾਲ?
ਹਾਂਜੀ, ਬਹੁਤ ਵਧੀਆ ਜੀ।
ਇਹ ਘੱਟੋ ਘੱਟ ਮਹੀਨੇ ਦੀਆਂ ਪੰਦਰਾਂ ਪੰਦਰਾਂ ਗਾਵਾਂ ਖਾਂਦੇ ਆ ਆਪਣੇ ਕੋਲ।
ਠੀਕ ਹੈ। ਅੱਛਾ,
ਹਾਂਜੀ, ਰੋਜ਼ ਚਾਰ ਪੰਜ ਚਾਰ ਪੰਜ ਚਾਰ ਪੰਜ ਰੋਜ਼।
ਚਲੋ ਇਸ ਤਰ੍ਹਾਂ ਹੀ ਗਾੜੀ ਵਿਕਦੀਆਂ ਤੇ ਫਿਰ ਹੀ ਲਈ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਉੱਧਰ ਵੀ ਵੱਖਰੇ ਕੰਮ ਚੱਲਣ ਦੇ ਆ ਤੇ ਸਾਰੇ ਆਈ ਚਲਾਈ ਆਈ ਚਲਾਈ ਲੱਗੀ ਰਹਿੰਦੀ ਆ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਵੀਰ ਜੀ ਦੱਸਿਆ ਨੀ ਫਿਰ?
ਇਹਦਾ ਹਰਪ੍ਰੀਤ ਜੀ ਵੱਛੀਆਂ ਦਾ ਜੋੜੇ ਦਾ ਮੁੱਲ ਫੋਨ ਤੇ ਕਰਾਂਗੇ।
ਅੱਛਾ, ਇਹਦਾ ਤੇ ਇੱਕ ਅੱਛਾ ਠੀਕ ਆ।
ਹਾਂਜੀ, ਕਰਾਂਗੇ ਜਾਇਜ਼, ਪਰ ਇਹ ਵੱਛੀਆਂ ਦਾ ਫੋਨ ਤੇ ਕਰਾਂਗੇ। ਹਾਂਜੀ, ਇਹ ਇਹ ਵੀ ਵੱਛੀ ਬਹੁਤ ਚੰਗੀ ਜਰਸੀ ਪਿਓਰ ਆ।
ਤੇ ਇੱਕ ਆ ਜਿਹੜੀ ਆ ਹਨਾ, ਇਹ ਸੂਈ ਜੇ ਵੀ?
ਹਾਂਜੀ, ਇਹ
ਨਹੀਂ, ਗੱਭਣ ਜੀ।
ਇਹ ਗੱਭਣ ਆ ਜਿਹੜੇ।
ਨਾ ਇਹ ਗੱਬਣ ਵੱਛੀ ਆ ਪਲੂਣ।
ਠੀਕ ਆ,
ਹਾਂਜੀ, ਪਹਿਲਾ ਸੂਆ।
ਠੀਕ ਆ ਜੀ।
ਇਹ ਵੀ ਵੱਛੀ ਬਾਹਲੀ ਠੰਡੀ ਆ ਹਰਪ੍ਰੀਤ ਜੀ। ਏਦਾਂ ਹੀ ਬਹਿ ਜਾਓ, ਥਣ ਦਿਖਾਇਓ ਇਹਨੂੰ। ਗੁਲਾਬੀ ਵੱਛੀ ਨੂੰ ਥਣ ਲੱਗਾ ਕਾਹਨੂੰ ਗੱਲਾਂ।
ਆਹ ਦੇਖ ਸਕਦੇ ਥਣ ਵੀ ਕਾਫੀ ਪਿਆਰਾ ਲੱਗਾ ਵਾ। ਚਲੋ ਲੈ ਜਾਓ ਫਿਰ, ਤੋਰ ਦੋ ਸਿੱਧੀ।
ਇਧਰੋਂ ਦਿਖਾਇਓ, ਢਿੱਲਾਂ ਢਿੱਲਾਂ ਬਣੀਆਂ।
ਇਹ ਕਿੰਨਾ ਕੁ ਇਹ ਕਿੰਨਾ ਕੁ ਦੁੱਧ ਚਵਾਈ ਜਾਊ?
ਇਹ ਵੀ ਵੱਛੀ ਚੌਦਾਂ ਪੰਦਰਾਂ ਕਿਲੋ ਵਾਲੀ ਜੇ, ਪੰਜਾਬ ਵਾਲੀ ਜਰਸੀ ਆ।
ਠੀਕ ਆ,
ਇਧਰ ਮਾਸਾ ਕੇ ਦਾ ਮੂੰਹ ਦਿਖਾਇਓ ਵੈੜ ਦਾ,
ਚੰਗੀ ਤਰ੍ਹਾਂ ਪੂਰਾ ਮੂੰਹ ਵਿਖਾਵਾਂਗੇ, ਮਾਸਾ ਕੁ ਕਿਉਂ ਵਿਖਾਉਣਾ ਆਪਾਂ। ਠੀਕ ਹੈ ਜੀ, ਲੈ ਜਾਓ ਫਿਰ।
ਪਿਓਰ ਜਰਸੀ, ਮੱਥੇ 'ਤੇ ਟੋਆ ਪੈਂਦਾ।
ਇੱਕ ਇਹਦਾ ਤੇ ਇਹਦਾ ਇਹਨਾਂ ਦੋਵਾਂ ਗਾਵਾਂ ਦਾ ਜੋੜੇ ਦਾ ਜਿਹੜਾ ਕਹਿੰਦੇ ਕਿ ਮੁੱਲ ਫੋਨ ਤੇ ਕਰਨਾ ਹੈ।
ਇਹਨਾਂ ਦਾ ਵੱਛੀਆਂ ਦਾ ਫੋਨ ਤੇ ਕਰਾਂਗੇ ਹਰਪ੍ਰੀਤ ਜੀ, ਕਰਾਂਗੇ ਜਾਇਜ਼।
ਬਾਕੀ ਕੋਈ ਠੀਕ ਆ, ਕੋਈ ਫੋਨ ਲਾ ਕੇ ਪੁੱਛ ਲੈ ਕਰੀਏ ਨਾ ਜ਼ਰੂਰ।
ਹਾਂਜੀ ਹਾਂਜੀ ਹਾਂਜੀ। ਗਾੜੀ ਵੱਛੀ ਆ ਗਈ ਆ ਆਪਣੇ ਕੋਲ ਗੱਭਣ। ਅੰਕਲ ਜੀ ਖੋਲੋ।
ਇਹ ਗੱਭਣ ਹੈ।
ਦਸ ਦਿਨ ਵੱਛੀ ਖੜਦੀ ਆ।
ਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ। ਹੋਰ ਜੀ?
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ, ਠੀਕ ਠਾਕ ਜੀ।
ਤੇ ਅੱਜ ਸੋਲਾ ਹੀ ਆ ਸੌਦਾ ਫਿਰ?
ਸੌਦਾ ਬਹੁਤ ਸਵਾਲਾ ਜੀ ਇਸ ਦੁਕਾਨ ਤੇ।
ਅੱਛਾ, ਹੁਣ ਗਾੜੀ ਜ਼ਿਆਦਾ ਸੋਲਾ ਆ ਜਾਣਾ ਵਾ।
ਹਾਂਜੀ, ਐਦੋਂ ਗਾਂ ਸਵਾਲਾ ਤੁਰੇ ਆਉਣਾ ਜੀ।
ਗਾੜੀ ਦੇ ਹਰਪ੍ਰੀਤ ਜੀ, ਜਿਹੜੇ ਵੀਰ ਕੋ ਮੇਲਾ
ਅੱਛਾ,
ਹਾਂਜੀ ਹਾਂਜੀ
ਲੁੱਟਿਆ ਜਾਂਦਾ ਲੁੱਟ ਲੇ।
ਜਿਸ ਤਰ੍ਹਾਂ ਕਹਿੰਦੇ ਹੁੰਦੇ ਜੀ।
ਹਾਂਜੀ ਹਾਂਜੀ ਇੱਧਰ ਛਿੰਦੇ ਦੀ ਦੁਕਾਨ ਤੋਂ ਵੀ ਇਹ ਸੌਦਾ ਸਵਾਲਾ ਮਿਲਦਾ, ਹੋਰ ਕਿਤੋਂ ਨਹੀਂ ਗਾ ਮਿਲਦਾ।
ਅੱਛਾ
ਹਾਂਜੀ, ਅੱਜ ਪੰਤ ਜੀ ਵੀ ਆਏ।
ਹਾਂਜੀ ਹਾਂ, ਹਾਂਜੀ ਹਾਂਜੀ
ਪੰਤ ਜੀ ਆ ਜਾਓ ਮਾਸਾ ਗਾਂ।
ਅੱਛਾ, ਭਾਜੀ ਹੋਣੀ।
ਵਾਹ ਵੀਰ ਜੀ ਵਾਹ, ਆ ਗਿਆ ਆ ਗਏ। ਗਾਈਆਂ ਮੁਕਾਤੀਆਂ ਇਹਨਾਂ ਦੀਆਂ ਤਿੰਨ ਤਿੰਨ ਮੁਕਾਤੀਆਂ।
ਅੱਛਾ, ਚਲੋ ਵਧੀਆ ਕਿ ਨਾਲੇ ਗੱਡੀ ਦਾ ਫੇਰਾ ਤੁਹਾਡਾ ਬਣ ਗਿਆ। ਇਹ ਵੀਰ ਜੀ ਹੋਣੀ ਗੱਡੀ ਵਾਲੇ ਆ,
ਹਾਂਜੀ
ਜੇ ਕਿਸੇ ਵੀਰ ਨੇ ਮਾਲ ਲੈਣਾ ਹੋਵੇ ਆਨਲਾਈਨ ਤੇ ਘੱਲ ਦਾਂਗੇ।
ਸਾਰਾ ਮਾਲ ਇਹਨਾਂ ਦਾ ਥਰੂ ਹੀ ਜਾਂਦਾ ਵਾ।
ਮੈਟ ਮੂਟ ਲੱਗਾ ਗੱਡੀ 'ਚ, ਲਾਈਟ ਵੀ ਲੱਗੀ ਜੇ ਰਾਤ ਖੜਨੀ ਹੋਵੇ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਗੱਭਣ ਅਜੇ ਦਿਨ ਲੈ ਜੂਗੀ ਅਜੇ।
ਹਾਂਜੀ ਇਹ ਵੀ ਦਿਨ ਕੋ ਬਾਰਾਂ ਚੌਦਾਂ ਲੈ ਲੂਗੀ, ਬਹੁਤ ਸੀਲ ਠੰਡੀ ਹੈ ਬਾਹਰ।
ਠੀਕ ਹੈ ਜੀ,
ਏਦਾਂ ਥੱਲੇ ਜਿੱਦਾਂ ਮਰਜ਼ੀ ਕੋਈ,
ਦੋਵੇਂ ਬੰਨੇ ਬਹਿ ਜਾਓ।
ਭਾਵੇਂ ਦੋਵੇਂ ਬੰਨੇ ਬੈਰੀ ਬੈਰੀ ਵੱਛੀ ਜੇ।
ਠੀਕ ਆ।
ਹਾਂਜੀ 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 ਬਹੁਤ ਚੰਗੀ ਜਰਸੀ ਵੱਛੀ ਆ,
ਪਲੂਣ ਵੱਛੀ ਇਹ ਵੀ, ਤਾਂ ਤੁਹਾਨੂੰ ਬੜਾ ਚੰਗਾ ਜਲਸੀ ਆ।
ਚਲੋ ਲੈ ਜਾਓ ਫਿਰ,
ਵਧੀਆ ਜਰਸੀ ਹੈ।
ਲੈ ਜਾਓ ਅੰਕਲ, ਘੁਮਾ ਲਓ।
ਲੈ ਜਾਓ।
ਉਹਨੇ ਨਹੀਂ ਤੇ ਛੱਤੀ ਵਾਲੇ ਨੂੰ
ਤੇ ਇਹਦਾ ਫਿਰ ਮੁੱਲ ਨਿਕਾ ਜਿਹਾ?
ਮੁੱਲ ਨਿੱਕਾ ਜਿਹਾ ਵੱਛੀ ਦੇ ਪੈਂਤੀ ਹਜ਼ਾਰ ਦੀ, ਸਾਡੇ ਕੋਲ ਵੇਚਣ ਵਾਲੇ ਵੀਰ ਖੜਦੇ ਆ, ਸਾਂਭ ਛੱਡ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠਾਈ ਹਜ਼ਾਰ ਦੀ ਵਿੱਚੋਂ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਹਜ਼ਾਰ ਕਰ ਦਾਂਗੇ, ਛੱਬੀ ਦੀ ਦੇ ਦਾਂਗੇ ਜੀ।
ਅੱਛਾ,
ਛੱਬੀ ਚੋਂ ਪੰਜ ਸੌ ਛੋਟ ਹੋਣੀ, ਫਿਰ ਵੀਰ ਕੋਈ ਘੱਟ ਵੱਧ ਨਾ ਆਖੇ।
ਠੀਕ ਹੈ ਜੀ,
ਅੱਜ ਨਿੱਕੇ ਨਿੱਕੇ ਰੇਟ ਕਰਨੇ ਆ।
ਠੀਕ ਆ।
ਆਹ ਗਾੜੀ ਗੱਬਣ ਵੱਛੀ ਆ ਗਈ ਵੱਡੀ, ਇਹ ਵੀ ਦਿਨ ਦਸ ਬਾਰਾਂ ਖੜਦੀ ਆ, ਇਹ ਵੀ ਬਾਰਾਂ ਤੇਰਾਂ ਕਿਲੋ ਵਾਲੀ ਆ।
ਚਲੋ ਤੋਰੋ ਫਿਰ।
ਤੇ ਇਹਦਾ
ਇਹ ਸਿੰਘ ਇਹਦੇ ਹੈਗੇ ਨਿੱਕੇ ਨਿੱਕੇ ਨਾ
ਇਹ ਝੁੰਗੀ ਹੈ, ਇਹ ਚਿੱਟੇ
ਸਿੰਗ ਹੈਗੇ ਆ, ਝੁੰਗੀ ਆ,
ਝੁੰਗ।
ਚਿੱਟੇ ਸਿੰਘਾਂ ਦੀ ਝੁੰਗੀ ਗਾਂ ਲੱਭਦੀ ਨਹੀਂ ਕਿਤੋਂ, ਇੱਥੋਂ ਗਾਂ ਲੱਭੀ ਏ।
ਅੱਛਾ ਅੱਛਾ, ਇਹ ਫੌਜੀ ਫਾਰਮ ਤੋਂ ਹੀ ਲੱਭਣੀ ਆਏ।
ਹਾਂਜੀ, ਇੱਥੋਂ ਗਾਂ ਮਿਲ ਜੂਗੀ ਤੁਹਾਨੂੰ। ਹਾਂਜੀ ਹਾਂਜੀ ਬਹੁਤ ਗਾਂ ਚੰਗੀ ਹੈ।
ਠੰਡੀ ਬੜੀ ਆ। ਐਦਾਂ ਹੀ ਬਹਿ ਜਾਓ ਅੰਕਲ, ਖਿਲਾਰ ਵੱਛੀ ਠੰਡੀ ਵੇਖੋ।
ਠੀਕ ਹੈ।
ਇਧਰੋਂ ਥਣ ਦਿਖਾਇਓ ਮਾਸਾ, ਗਾਂਹ ਕਰੋ, ਜਾਣ ਦੋ, ਖਿਲਾਰਿਓ ਇਧਰੋਂ। ਹਰਪ੍ਰੀਤ ਵੀਰ ਜੀ ਥਣ ਦਿਖਾਇਓ ਗਾੜ ਦਾ,
ਆਹ ਦੇਖ ਸਕਦੇ ਥਣ ਵੀ ਚੰਗੇ ਗੈਪ ਤੇ ਜੇ।
ਹੱਥ ਦੀ ਚਵਾਈ ਵਾਲਾ ਮੁੱਠੀ ਥਣ ਲੱਗਾ।
ਇਹ ਹਰਪ੍ਰੀਤ ਆ ਰੱਸਾ ਤੇ ਛੋਟਾ ਬੈਠ ਤੇ ਮੈਂ ਦੋ ਜਣੇ ਜੱਫੀਆਂ ਪਾ ਜੀ ਨਾ, ਇੱਥੋਂ ਐ ਦੁਕਾਨ ਤੋਂ ਸੌਦਾ ਮਿਲੂ ਹਰ ਇੱਕ ਵਧੀਆ
ਆ ਲੋ,
ਅੱਛਾ,
ਇਹ ਛਿੰਦੇ ਦੀ ਹੱਟੀ ਤੋਂ ਹਰ ਸੌਦਾ ਮਿਲੂਗਾ।
ਤੇ ਮਿਲੂਗੀ ਜਰਸੀ।
ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਲੈ ਜਾ ਫਿਰ।
ਬਹੁਤ ਠੰਡੀ ਵੈੜ ਆ, ਵੇਖ ਲਓ ਤੁਸੀਂ।
ਘੁਮਾ ਲਓ ਅੰਕਲ।
ਇਹ ਚਿੱਟੇ ਸਿੰਘਾਂ ਦੀ ਝੁੰਗੀ ਆ।
ਚਿੱਟੇ ਸਿੰਗਾਂ ਵਾਲੀ ਝੁੰਗੀ ਆ ਜਿਹੜੀ ਇਹ, ਤੇ ਉੱਤਰ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚਲੋ ਚੰਗਾ ਵਾ ਇਹਦਾ।
ਮੂੰਹ ਦਾ ਤੇ ਮਾਲ ਆ ਪਿਆ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਵੱਛੀ ਦੇ ਆਸਾਨ ਦੇ ਵੀ ਬੱਤੀ ਤੇਤੀ ਹਜ਼ਾਰ ਦੀ, ਚੌਂਤੀ ਦੀ ਕੱਚੀ ਵਾਲੇ ਦਸ ਬਾਰਾਂ ਦਿਨ, ਇਹ ਯਾਰ ਸਤਾਈ ਹਜ਼ਾਰ ਦੀ ਦੇ ਦਾਂਗੇ, ਇੱਕ ਪੰਜ ਸੌ ਰੁਪਈਆ ਛੋਟ, ਪੂਰੇ ਛੱਬੀ ਦੀ ਜੱਸ ਨੂੰ ਉਹ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ ਅੱਛਾ,
ਜਿਹੜਾ ਵੀਰ ਕੋਲ ਸਾਂਭ ਲਓ, ਪੈਂਤੀ ਹਜ਼ਾਰ ਦੀ ਵਛੀ ਆ ਕੇ ਤਿਆਰ ਕਰਕੇ ਵੇਚ ਲੂਗਾ। ਕੱਚੀ ਆ ਵਛੀ ਇਹ ਥੱਲੇ ਥੋੜੀ ਜਿਹੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹ ਹੁਣ ਛੱਬੀ ਦੀ ਦੇ।
ਹਾਂਜੀ ਹਾਂਜੀ
ਗਾੜੀ ਆ ਗਈ ਸਰ ਪਾਰਕ ਵੈੜ।
ਇਹ ਆ ਗਈ ਜੇ ਜੇ ਕਿ ਵੀਰ ਨੂੰ ਚਾਹ ਦੀ ਲੋੜ ਹੈ, ਚਾਹ ਦਾ ਕੰਮ ਪੂਰਾ ਦਊਗੀ। ਤਾਜ਼ੀ ਸੂਈ ਆ ਦੋਵਾਂ ਦਿਨਾਂ ਦੀ ਤੇ ਪੰਜ ਕਿਲੋ ਬਵਾ ਹੱਥ ਲੈ ਜੇ।
ਅੰਕਲ ਆ ਸਰ ਪਾਰਕ।
ਅੱਛਾ,
ਆਰਕ ਪਾਰਕ।
ਹਾਂਜੀ,
ਅੰਕਲ ਚਵਾਈ ਦਿਖਾਓ,
ਪੰਜ ਕਿੱਲੋ ਜਿਹੜਾ
ਸੁਣੀ ਆ ਤੇ ਕਿ ਵੈਰਾਈਟੀ ਸੁਣੀ ਆ ਤੁਹਾਡੇ ਕੋਲ।
ਚਵਾਈ ਦਿਖਾਓ ਜੀ।
ਚਵਾਈ ਜਿਹੜੇ ਕਹਿੰਦੇ ਕਿ ਇਹਦੀ ਦਿਖਾਈਏ, ਕੱਦ ਇਹਦਾ ਨਿੱਕਾ ਜਿਹਾ ਹੀ ਆ।
ਕੱਦ ਨੂੰ ਨਿੱਕਾ ਨਹੀਂ ਜੇ, ਗੁਣ ਬੜੇ ਜੇ ਇਹਦੇ।
ਅੱਛਾ,
ਹਾਂਜੀ ਹਾਂਜੀ। ਚਵਾ ਲੱਗਾ ਜਿੱਦਾਂ ਲੱਖ ਰੁਪਏ ਦੀ ਗਾਂ ਲੱਗਾ ਹੁੰਦਾ।
ਠੀਕ ਆ,
ਤੇ ਮਿਲੂਗੀ ਵੱਛੀ ਇਹ ਸਤਾਰਾਂ ਹਜ਼ਾਰ ਦੀ।
ਠੀਕ ਆ।
ਹਾਂਜੀ।
ਖੋਲੋ ਅੰਕਲ ਜੀ, ਤੋਰੋ।
ਤੋਰੋ ਹਾਂ ਕਰੇ ਮੁੱਲ ਇਹਦਾ।
ਇਹ ਵੀਰਾਂ ਦੀ ਡਿਮਾਂਡ ਹੈ, ਸਾਲ ਪਰਕ ਵੱਛੀ ਲੈਣੀ ਆ ਘਰ ਰੱਖਣ ਲਈ, ਠੰਡੀ ਐਡੀ ਕੋਈ ਹਿਸਾਬ ਹੀ ਨਹੀਂ ਆ।
ਅੱਛਾ, ਤੇ ਮਗਰ ਵੱਛੀ ਇਹਦੇ
ਮਗਰ ਮਗਰ ਜਰਸੀ ਵੱਛੀ ਏ।
ਮਗਰ ਵੱਛੀ ਜਰਸੀ, ਰਾਤ ਦੀ ਸੂਈ ਆ,
ਤਾਜੀ ਸੂਈ ਆ।
ਮਗਰ ਵੀ ਵੱਛੀ ਜੋ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹ ਵੀ ਸੱਤ ਕਿਲੋ ਚਵਾਈ ਜਾਊਗੀ।
ਸੱਤ ਅੱਠ ਕਿਲੋ ਪਾ ਦੂਗੀ।
ਦਸ ਕਿਲੋ ਦੁੱਧ ਇਹਨੂੰ ਕੀ ਕਹਿੰਦਾ, ਦਸ ਕਿਲੋ ਦੁੱਧ ਇਹਨੇ ਚਵਾਈ ਜਾਣਾ, ਬੜਾ ਵਧੀਆ ਵੀਰ ਜੀ।
ਆਪਣੇ ਗੱਡੀ ਵਾਲੇ ਵੀਰ ਜੀ ਕਹਿੰਦੇ ਕਿ ਸੱਤ ਕਿੱਲੋ ਨਹੀਂ ਦਸ ਕਿੱਲੋ ਦੁੱਧ ਇਹ ਚਵਾਊਗੀ।
ਇਹ ਵੀਰ ਨੇ ਅੰਦਾਜ਼ਾ ਲਾ ਹੀ ਲੈਣਾ ਕਿੰਨੇ ਵਾਲੀ ਆ ਕਿਸੇ ਨੇ।
ਤਾਂ ਬੱਚੇ
ਬਾਕੀ ਜੋ ਵੀ ਇਹ ਤੁਹਾਡੇ ਸਾਹਮਣੇ ਹੀ ਆ।
ਐਨ ਘੁਮਾ ਲਓ ਅੰਕਲ, ਬੱਚੇ ਦਾ ਕਰਦੀ ਘੁਮਾ ਲਓ, ਘੁਮਾ ਲਓ, ਕੋਈ ਨੀ ਘੁਮਾ ਲਓ।
ਬੱਚੇ ਦਾ ਕਰਦੀ ਥੋੜਾ ਜਿਹਾ।
ਬਾਕੀ ਇਹ ਆ ਕਿ ਕੱਦ ਬਹੁਤਾ ਉੱਚਾ ਨਹੀਂ ਆ
ਕੱਦ ਵੀ ਜੀ ਛੋਟਾ ਵਾ, ਟੋਕਰੀ ਇੱਕ ਪੱਠਿਆਂ ਦੀ ਪਾਓ ਤੇ ਦੁੱਧ ਜ਼ਿਆਦਾ ਚੋ।
ਕੱਦ।
ਬੱਕਰੀ ਦਾ ਮੁੱਲ ਆ ਜੀ, ਬੱਕਰੀ ਦਾ।
ਠੀਕ।
ਹਾਂਜੀ,
ਤੇ ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦੇ ਇਹਨੇ ਸਾਰੀ ਜਾਣਾ, ਥੱਲਿਓਂ ਚਲੋ ਚੰਗੀ ਤਿਆਰ ਹੋਈ ਆ ਤੇ ਹੈਗੀ ਵੀ ਠੰਡੀ ਧੀਰੀ ਆ। ਤੇ ਇਹਦਾ ਮੁੱਲ ਫਿਰ?
ਠੰਡੀ ਠੰਡੀ ਹੈ। ਮੁੱਲ ਸਤਾਰਾਂ ਹਜ਼ਾਰ ਰੁਪਇਆ, ਇੱਕ ਪੰਜ ਸੌ ਛੋਟ, ਸਾਢੇ ਪੰਦਰਾਂ ਦੀ,
ਅੱਛਾ, ਸਤਾਰਾਂ ਚ ਪੰਜ ਸੌ ਛੋਟ ਕਰੀਏ, ਸਾਢੇ ਪੰਦਰਾਂ ਹੁੰਦਾ ਜੀ।
ਸਾਢੇ ਪੰਦਰਾਂ ਦੀ ਚੱਲਣ ਦੋ ਅੱਜ।
ਠੀਕ ਆ।
ਸਾਢੇ ਪੰਦਰਾਂ।
ਪੰਦਰਾਂ ਪੂਰੇ ਦੀ ਦੇ ਦਾਂਗੇ ਹਰਪ੍ਰੀਤ ਭਾਜੀ, ਜੇ ਮੂੰਹਾਂ ਨਿਕਲ ਗਿਆ ਪੰਦਰਾਂ ਪੂਰੇ ਦੀ ਦੇ ਦਾਂਗੇ, ਉਹ ਚੋਂ ਇੱਕ ਸੌ ਰੁਪਇਆ ਛੋਟ।
ਅੱਛਾ, ਠੀਕ ਹੈ ਜੀ।
ਜਾ ਤਾਂ ਪੜਦਾ ਗੱਡੀ ਲਿਆ ਨੂੰ ਛੱਡ ਕੇ ਆਈਏ।
ਛੱਡਿਆ।
ਤੇ ਆ ਗੱਬਣ ਜੇ?
ਇਹ ਗੱਬਣ ਵੈੜ ਜੇ, ਖੋਲੋ ਅੰਕਲ,
ਮੈਂ ਕਿਹਾ ਭਾਈ ਹੈਗੇ ਪੰਦਰਾਂ ਹਜ਼ਾਰ।
ਇਹ ਠੰਡੀ ਠੁੰਡੀ ਹਰਪ੍ਰੀਤ ਜੀ ਬਹੁਤ ਚੰਗੀ ਏ,
ਠੀਕ ਆ।
ਇਹ ਵੀ ਜਾਇਜ਼ ਹੀ ਦੇ ਦੇਣੀ ਜੇ।
ਦਿਨ ਦਸ ਬਾਰਾਂ ਕਿਲੋ
ਅੱਛਾ,
ਹਾਂਜੀ, ਖੋਲ
ਬਹੁਤ ਚੰਗੀ ਇਹ ਵੀ।
ਤੋਰੋ ਹਾਂ ਫਿਰ ਇਹਨਾਂ।
ਅੰਕਲ।
ਇਹ ਗੱਬਣ ਜੋ।
ਗੱਬਣ ਗੱਬਣ ਦਿਨ ਦਸ ਖੜਦੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਹੈਗੀ ਜੇ ਕੋਈ ਸੱਤ ਅੱਠ ਕਿਲੋ ਵਾਲੀ ਹੈਗੀ ਜੇ।
ਠੀਕ ਆ। ਬਾਕੀ ਖੜੇ ਕੋਈ ਆਪਣੀ ਇੱਥੇ ਵੇਖ ਚਾਖ ਕੇ, ਆਪਣੀ ਤਸੱਲੀ ਕਰਕੇ, ਆਪਣੀ ਨਿਗਾਹ ਚੋਂ ਕੱਢ ਕੇ ਚੰਗੀ ਤਰ੍ਹਾਂ ਪਸ਼ੂ ਪਸੰਦ ਕਰਕੇ ਖੜਿਆ ਕਰੋ। ਕਿਤਿਓਂ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਜਿੱਥੋਂ ਵੀ ਲੈਣਾ ਵਾ। ਤੇ ਇਹਦਾ ਫਿਰ ਮੁੱਲ ਨੇ?
ਹਰਪ੍ਰੀਤ ਜੀ ਕਿੰਨੇ ਦੇ ਦਈਏ? ਵੈੜ ਦੇ ਵੀਹ ਹਜ਼ਾਰ ਦੀ, ਵੀਹ ਨਹੀਂ ਕਰਨਾ, ਅਠਾਰਾਂ ਚੋਂ ਇੱਕ ਹਜ਼ਾਰ ਰੁਪਇਆ ਛੋਟ ਕਰ ਦੇਣੀ, ਸਤਾਰਾਂ ਦੇ ਦਾਂਗੇ।
ਅੱਛਾ ਅੱਛਾ, ਕਿ ਮੌਕੇ ਤੇ ਹੋਰ ਕਰ ਦੋਗੇ?
ਸਤਾਰਾਂ ਚੋਂ ਕੋਈ ਛੋਟ ਛੱਪਾ ਕਰਾਂਗੇ, ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਅੰਕਲ, ਆ ਇਹਨੂੰ ਵੈੜ ਖੋਲੋ, ਸੂਈ ਸਵਾਈ ਜੇ ਵੀ
ਇੱਕ ਆ ਵੀ ਛੋਟਾ ਜਿਹਾ ਕੱਦ ਹੈ ਇਹਦਾ, ਬਹੁਤੀ ਵੱਡੀ ਨਹੀਂ ਆ, ਨਿੱਕੀ ਜਿਹੀ ਆ,
ਹਾਂਜੀ ਹਾਂਜੀ।
ਠੰਡੀ ਬੜੀ ਜੇ, ਖਿਲਾਰੀ ਅੰਕਲ ਮਾੜੀ ਜੀ, ਬੱਚੇ ਦੀ ਵੀ ਨੀ ਲੋੜ ਇਹਨੂੰ ਗਾੜੀ ਬੱਧਾ, ਭਾਵੇਂ ਏਦਾਂ ਹੀ ਬਹਿ ਜਾਓ।
ਤਾਜੀ ਸੂਈ ਆ ਵੀ।
ਚਵਾ ਬੜਾ ਚੰਗਾ ਲੱਗਾ,
ਮਗਰ ਵੱਛੀ ਬਹੁਤ ਚੰਗੀ ਹਰਪ੍ਰੀਤ ਜੀ ਇਹਦੇ ਮਗਰ।
ਮਗਰ ਇਹਦੇ ਵੀ ਵੱਛੀ ਆ। ਆ ਚਵਾ ਇਹਦਾ ਵੀ ਦੇਖ ਸਕਦੇ ਜੀ, ਆ ਚਾਰੇ ਥਣਾਂ ਦਾ ਚਵਾ ਦੇਖ ਸਕਦੇ ਤੇ ਥਣ ਵੀ ਦਿਖਾ ਦਈਏ ਤੇ ਇੱਕ ਵਾਰੀ ਆਹ ਦੇਖ ਸਕਦੇ, ਥਣ ਵੀ ਚੰਗਾ ਵਾ, ਤਾਜੀ ਸੂਈ ਆ ਜਿਹੜੀ।
ਚਵਾ ਬਹੁਤ ਚੰਗਾ ਲੱਗਾ। ਖੋਲੋ ਅੰਕਲ,
ਇਹ ਕੱਲ੍ਹ ਦੀ ਸੂਈ ਮਗਰ ਵੱਛੀ ਏ, ਵੇਖ ਸਕਦੇ ਜੇ।
ਕੱਲ ਦੀ ਸੂਈ ਮਗਰ ਵੱਛੀ।
ਆਹ ਮਗਰ ਵੱਛੀ ਜੀ ਇਹਦੀ।
ਪਿਓਰ ਜਰਸੀ ਵੱਛੀ ਆ,
ਗਾਂ ਨੂੰ ਵੇ ਚੱਡਾ ਵੇਖੋ, ਚੱਡਾ ਉੱਪਰ।
ਠੀਕ ਹੈ।
ਚੱਡਾ ਦਿਖਾਓ ਵੈੜ ਦਾ।
ਦੁੱਧ ਬਾਰਾਂ ਤੇਰਾਂ ਕਿਲੋ ਪਾਊਗੇ।
ਫਤਿਹਗੜ੍ਹ ਨੂੰ ਲੈ ਆਵਾਂਗੇ ਲੀਟਰ।
ਇਹ ਹਰਪ੍ਰੀਤ ਦੀ ਚੱਡਾ ਦੇ ਵੱਡੀਆਂ ਗਾਵਾਂ ਜਿਹੜਾ ਦਿਖਾਲਦੀ ਆ, ਇਹ ਹੈ ਤੇ ਨਿੱਕੀ ਆ ਪਰ
ਹਾਂਜੀ ਹਾਂਜੀ। ਕੱਦ ਭਾਵੇਂ ਛੋਟਾ ਆ,
ਇਹ ਵੱਡੀਆਂ ਦਾ ਮੁਕਾਬਲਾ ਕਰੂਗੀ।
ਇਹ ਮੁਕਾਬਲਾ ਵੱਡੀਆਂ ਗਾਵਾਂ ਜਿਹਨਾਂ ਕਰੂਗੇ, ਮੁੱਲ ਛੋਟਾ ਇਹਦਾ।
ਥੱਲਿਓਂ ਚੰਗੀ ਤਿਆਰ ਹੋਈ ਆ। ਅੱਛਾ,
ਹਾਂਜੀ ਹਾਂਜੀ
ਇਹਦਾ ਕਿੰਨਾ ਜੇ ਮੁੱਲ?
ਇਹ ਅੰਕਲ ਕੋ ਪੁੱਛੋ।
ਨਹੀਂ ਨਹੀਂ ਸੰਦੀਪ, ਤੂੰ ਹੀ ਦੱਸਣਾ, ਤੇਰੇ ਤੇ ਡੋਰੀਆਂ ਸੁੱਟੀਆਂ ਅਸੀਂ,
ਅੱਛਾ,
ਐ ਮੇਰੇ ਤੇ
ਤੇਰੇ ਤੇ ਡੋਰੀਆਂ ਸੁੱਟੀਆਂ।
ਇਹ ਮਨਦੀਪ ਵੀਰ ਜੀ ਨੇ ਦੱਸਣਾ ਵਾ।
ਮੁੱਲ ਪੰਜੀ ਬਾਈ ਦੀ ਦੇ ਦਾਂਗੇ ਜੱਸ ਨੂੰ ਜੀ, ਛੋਟ ਛੱਪਾ ਕਰ ਦਾਂਗੇ।
ਨਹੀਂ, ਹੋਰ ਕਰੀਏ ਮਾਨ।
ਅੱਲਾ ਸੌਦਾ ਇੱਥੋਂ ਹੀ ਮਿਲਣਾ।
ਇੱਕੀ ਦੀ ਦੇ ਦਾਂਗੇ।
ਅੱਛਾ, ਇੱਕੀ ਹਜ਼ਾਰ ਦੀ।
ਹਾਂਜੀ ਹਾਂਜੀ।
ਹਾਂਜੀ,
ਠੀਕ ਆ।
ਸਗਣਾ ਦਾ ਕੰਮ।
ਸਗਣਾ ਦਾ ਕੰਮ।
ਤੇ ਬਾਕੀ ਆ ਹਵਾਨਾ ਇਹਦਾ।
ਚੱਡਾ ਦੇਖ ਸਕਦੇ ਰੇ ਵੈੜ ਦਾ, ਵੱਡੀਆਂ ਦਾ ਮੁਕਾਬਲਾ ਕਰੂਗੀ।
ਠੀਕ ਹੈ ਜੀ। ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਸੱਤ ਅੱਠ ਕਿਲੋ ਇਹ ਵੀ ਚਵਾਈ ਜਾਊ, ਦਸ ਪਾ ਦੂਗੀ ਵੈੜ।
ਠੀਕ ਆ, ਠੀਕ ਹੈ।
ਹਾਂਜੀ, ਹਲੇ ਰਾਤ ਦੀ ਸੂਈ ਆ। ਤੇ ਇੱਕ ਵੀਰਾਂ ਨੂੰ ਹੋਰ ਬੇਨਤੀ ਆ, ਜਿਹੜੀ ਸੂਈ ਆ ਉਹ ਮੇਰੇ ਭਰਾ ਚੋ ਕੇ ਖੜਨ, ਵੀਡੀਓ ਕਾਲ ਤੇ ਚਵਾ ਲੈਣ।
ਬਾਕੀ ਇਹ ਆ ਕਿ ਕੋਈ ਹਾਂਜੀ ਹੂੰ
ਜਿਹੜੀ ਗੱਭਣ ਆ ਉਹ ਆਪਣੀ ਵੀਡੀਓ ਕਾਲ ਤੇ ਪਾਸ ਕਰ ਸਕਦੇ, ਨਹੀਂ ਆਉਣ ਆ ਸਕਦੇ।
ਠੀਕ। ਤੇ ਬਾਕੀ ਜੇ ਆ ਸਕਦੇ ਤੇ ਉਹ ਸਭ ਤੋਂ ਵਧੀਆ।
ਉਹ ਆਣ ਕੇ ਸਭ ਤੋਂ ਵਧੀਆ ਵਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਆਹ ਜਿਹੜੇ ਪਸ਼ੂ ਜਿਹੜੇ ਤੁਹਾਨੂੰ ਕੁਛ ਵਿਖਾਏ ਅੱਜ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।
ਓਏ ਬਹੁਤ
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਪਾਣੀ ਲਿਆ ਪੀਏ।